ਇਹ ਸ਼ੁਰੂਆਤ ਕੀਤੀ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਜਿਵੇਂ ਕਿ ਸਮੁੱਚੇ ਸੰਸਾਰ ਭਰ ਵਿੱਚ ਵਸਦੀ ਹੋਈ ਸੰਗਤ ਇਸ ਗੱਲ ਤੋਂ ਭਲੀ ਭਾਂਤ ਜਾਣੂ ਹੈ ਕਿ ਤਕਰੀਬਨ ਇੱਕ ਮਹੀਨਾ ਪਹਿਲਾਂ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਬਣੀ ਔਰ ਬਹੁਤ ਜ਼ਿਆਦਾ ਪਾਣੀ, ਖਾਸ ਕਰਕੇ ਸਾਡੇ ਪੇਂਡੂ ਖੇਤਰਾਂ ਦੇ ਵਿੱਚ ਪਾਣੀ ਦੀ ਬਹੁਤ ਮਾਰ ਪਈ ਔਰ ਕਈ ਥਾਵਾਂ ਤੇ 10 ਤੋਂ 15 ਫੁੱਟ ਪਾਣੀ ਜਿਹੜਾ ਸੀਗਾ ਉਹ ਘਰਾਂ ਵਿੱਚ, ਜ਼ਮੀਨਾਂ ਵਿੱਚ ਵੀ ਚੜ੍ਹਿਆ, ਜਿਸ ਕਰਕੇ ਫਸਲਾਂ ਬਰਬਾਦ ਹੋਈਆਂ, ਜ਼ਮੀਨਾਂ ਬਰਬਾਦ ਹੋਈਆਂ ਔਰ ਵੱਡੇ ਪੱਧਰ ਤੇ ਘਰਾਂ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ। ਦਾਸ ਵੀ ਕਈ ਪਿੰਡਾਂ ਵਿੱਚ ਜਾ ਕੇ ਦੇਖਿਆ ਕਿ ਘਰਾਂ ਦੀਆਂ ਨੀਹਾਂ ਦੇ ਵਿੱਚੋਂ ਫਰਸ਼ਾਂ ਨੂੰ ਪਾੜ ਕੇ ਨੀਹਾਂ ਦੇ ਹੇਠੋਂ ਦੇ ਜਿਹੜਾ ਪਾਣੀ ਦਾ ਪ੍ਰੈਸ਼ਰ ਸੀ ਉਹ ਵਗ ਵਗ ਕੇ ਤੇ ਦੂਜੇ ਪਾਸੇ ਨਿਕਲਿਆ। ਬਹੁਤ ਨੁਕਸਾਨ ਹੋਇਆ ਔਰ ਸੰਗਤ ਨੇ ਵੀ ਦਿਲ ਖੋਲ੍ਹ ਕੇ ਇਹਨਾਂ ਸਾਰੇ ਦਿਨਾਂ ਦੇ ਵਿੱਚ ਜਿਹੜੀ ਸੇਵਾ ਹੈ ਸੰਗਤ ਦੀ ਉਹ ਕੀਤੀ ਹੈ ਔਰ ਬਹੁਤ ਵਧੀਆ ਉਪਰਾਲਾ ਕਰਦਿਆਂ ਹੋਇਆਂ ਸੰਗਤ ਏਡ ਯੂਕੇ ਦੇ ਵੱਲੋਂ ਕੁਝ ਪਰਿਵਾਰਾਂ ਦੇ, ਜਿਨ੍ਹਾਂ ਵਿੱਚ ਦੋ ਪਰਿਵਾਰ ਗ੍ਰੰਥੀ ਸਿੰਘ ਨੇ, ਭਾਈ ਹਰਭਜਨ ਸਿੰਘ ਜੀ, ਜਿਸ ਨਗਰ ਵਿੱਚ ਅੱਜ ਅਸੀਂ ਇਸ ਵੇਲੇ ਰਣਸੀਂਹ ਕੇ ਤੱਲਾ ਵਿੱਚ ਵਿਖੇ ਖੜ੍ਹੇ ਹੋਏ ਹਾਂ, ਗੁਰੂ ਚਰਨਾਂ ਵਿੱਚ ਅਰਦਾਸ ਕਰਕੇ ਤੇ ਮਕਾਨ ਦੀ ਨੀਂਹ ਰੱਖੀ ਹੈ। ਅੱਗੇ ਇੱਕ ਨਗਰ ਹੈ ਵੈਰੋਕੇ, ਉੱਥੇ ਇੱਕ ਮਕਾਨ ਦੀ ਨੀਂਹ ਰੱਖਣੀ ਹੈ। ਇੱਕ ਘੋਨੇਵਾਲ ਜਿਹੜਾ ਨਗਰ ਹੈ ਬੇਟ, ਜਿੱਥੇ ਬਹੁਤ ਵੱਡਾ ਨੁਕਸਾਨ ਪਾਣੀ ਦੇ ਨਾਲ ਹੋਇਆ, ਉੱਥੇ ਇੱਕ ਮਕਾਨ ਦੀ ਜਿਹੜੀ ਨੀਂਹ ਹੈ ਉਹ ਸੰਗਤ ਏਡ ਯੂਕੇ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਰੱਖੀ ਜਾਣੀ ਹੈ। ਔਰ ਮੈਂ ਕਹਿੰਦਾ ਕਿ ਬਹੁਤ ਵਧੀਆ ਉਪਰਾਲਾ ਹੈ ਕਿ ਸਮੁੱਚੇ ਸੰਸਾਰ ਭਰ ਵਿੱਚ ਵਸਦੀਆਂ ਹੋਈਆਂ ਸੰਗਤਾਂ ਨੇ ਆਪਣੇ ਇਹਨਾਂ ਪੰਜਾਬੀ ਭਰਾਵਾਂ ਦੀ ਬਾਂਹ ਫੜੀ ਹੈ ਔਰ ਤਨ ਕਰਕੇ, ਮਨ ਕਰਕੇ, ਧਨ ਕਰਕੇ ਵੱਡੀਆਂ ਸੇਵਾਵਾਂ ਕੀਤੀਆਂ ਨੇ। ਸੇਵਾ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਵੀ ਸੰਗਤ ਦੀ ਜਿਹੜੀ ਕਮੀ ਹੈ ਉਹ ਨਹੀਂ ਰਹੀ। ਤੇ ਮੈਂ ਬਹੁਤ ਸ਼ਲਾਘਾ ਕਰਦਾ ਹਾਂ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਨਿਸ਼ਕਾਮ ਸੇਵਕ ਜਥਾ ਯੂਕੇ ਵਾਲਿਆਂ ਦੀ, ਕਿ ਜਿਨ੍ਹਾਂ ਦੀ ਯੋਗ ਅਗਵਾਈ ਵਿੱਚ ਸੰਗਤ ਏਡ ਯੂਕੇ ਨੇ ਇਹ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ ਔਰ ਐਸੀ ਵੀ ਸਾਰੇ ਤਨ ਮਨ ਧਨ ਕਰਕੇ ਸੇਵਾਵਾਂ ਕਰਕੇ ਤੇ ਆਪਣੇ ਇਹਨਾਂ ਭਰਾਵਾਂ ਦੀ ਬਾਂਹ ਫੜ ਕੇ ਤੇ ਇਹਨਾਂ ਨੂੰ ਫਿਰ ਦੁਬਾਰਾ ਤੋਂ ਪੈਰਾਂ ਸਿਰ ਹੋਣ ਦਾ ਜਿਹੜਾ ਯਤਨ ਹੈ ਉਹ ਕਰੀਏ।
ਸਿੰਘ ਸਾਹਿਬ, ਜਿਸ ਦੇਖੋ ਬਹੁਤ ਹੀ ਜ਼ਿਆਦਾ ਲੋਕ ਨੇ ਜਿਨ੍ਹਾਂ ਦੇ ਇਸ ਤਰੀਕੇ ਨਾਲ ਘਰ ਢਹਿ ਗਏ ਆ, ਟੁੱਟ ਗਏ ਆ, ਇਹ ਕਿਸ ਤਰ੍ਹਾਂ ਆਇਡੈਂਟੀਫਾਈ ਕੀਤੇ ਜਾ ਰਹੇ, ਕਿਹੜੇ ਲੋਕਾਂ ਦੇ ਬਣਾਏ ਜਾ ਰਹੇ?
ਦੇਖੋ, ਹਰ ਇੱਕ ਜਥੇਬੰਦੀ ਜਾਂ ਕੋਈ NGO ਬਣੀਆਂ ਹੋਈਆਂ ਨੇ ਜਾਂ ਕੋਈ ਸੰਪਰਦਾਇ, ਕੋਈ ਸੰਸਥਾ ਹੈ, ਉਹ ਆਪਣੇ ਆਪਣੇ ਪੱਧਰ ਤੇ ਪੜਤਾਲ ਕਰਕੇ ਜਿੱਥੇ ਜਿੱਥੇ ਜਿੰਨੇ ਜਿੰਨੇ ਜ਼ਰੂਰਤ ਹੈ ਉਹ ਸੇਵਾਵਾਂ ਜਿਹੜੀਆਂ ਨੇ ਉਹ ਕਰ ਰਹੀ ਹੈ। ਔਰ ਬਹੁਤ ਵੱਡੇ ਪੱਧਰ ਤੇ, ਕਿਉਂਕਿ ਹੁਣ ਪਾਣੀ ਉਤਰਿਆ ਨੂੰ ਹਾਲਾਂ ਇੱਕ ਹਫ਼ਤਾ ਕੁ ਹੋਇਆ ਕਿ ਪਾਣੀ ਉਤਰਨਾ ਸ਼ੁਰੂ ਹੋਇਆ, ਕਈ ਥਾਵਾਂ ਤੇ ਜ਼ਮੀਨ ਸਾਫ਼ ਹੋ ਚੁੱਕੀ ਹੈ, ਕਈ ਥਾਵਾਂ ਤੇ ਹੋ ਰਹੀ ਹੈ। ਜਿਵੇਂ ਜਿਵੇਂ ਸਥਿਤੀ ਸਪਸ਼ਟ ਹੋਏਗੀ ਤਿਵੇਂ ਤਿਵੇਂ ਜਿਹੜਾ ਉਹਦਾ ਸਰਵੇ ਹੋਏਗਾ ਤੇ ਉਵੇਂ ਉਵੇਂ ਜਿਹੜੀਆਂ ਸੇਵਾਵਾਂ ਨੇ ਉਹ ਸੰਗਤ ਕਰਨ ਵਾਸਤੇ ਤਤਪਰ ਹੈ।
ਪੂਰੇ ਪੰਜਾਬ ਦੇ ਹਾਲਾਤ ਨੂੰ ਕਿੱਦਾਂ ਦੇਖਦੇ ਹੋ?
ਪੰਜਾਬ ਦੇ ਹਾਲਾਤ ਜੋ ਮੀਂਹ ਕਰਕੇ ਹੋਏ ਨੇ, ਹੜ੍ਹਾਂ ਕਰਕੇ ਹੋਏ ਨੇ, ਬਹੁਤ ਵੱਡਾ ਸਾਡਾ ਜਾਨੀ, ਮਾਲੀ ਔਰ ਆਰਥਿਕ ਨੁਕਸਾਨ ਜਿਹੜਾ ਹੋਇਆ ਉਹ ਬਹੁਤ ਵੱਡਾ ਹੋਇਆ, ਪਰ ਪੰਜਾਬ ਦੇ ਉੱਤੇ ਗੁਰੂ ਦੀ ਕਿਰਪਾ ਹੈ ਕਿ ਪੰਜਾਬੀ ਇਸ ਵਿਪਤਾ ਦੇ ਸਮੇਂ ਦੇ ਵਿੱਚ ਵੀ ਕੋਈ ਡੋਲੇ ਨਹੀਂ, ਕੋਈ ਥਿੜਕੇ ਨਹੀਂ, ਚੜ੍ਹਦੀ ਕਲਾ ਵਿੱਚ ਨੇ ਔਰ ਗੁਰੂ ਕਿਰਪਾ ਕਰੇਗਾ ਫੇਰ ਤੋਂ ਜਿਹੜਾ ਪੰਜਾਬ ਹੈ ਦੁਬਾਰਾ ਉਹਨਾਂ ਲੀਹਾਂ ਤੇ ਆ ਕੇ ਤੇ ਚੜ੍ਹਦੀ ਕਲਾ ਵਿੱਚ ਹੋਏਗਾ।
ਅੱਛਾ, ਜਿਸ ਤਰ੍ਹਾਂ ਪੰਜਾਬੀ ਪੰਜਾਬੀ ਵਾਸਤੇ ਖੜੇ ਹੋਏ ਨੇ, ਸਰਕਾਰਾਂ ਦਾ ਕਿਵੇਂ ਯੋਗਦਾਨ ਤੁਸੀਂ ਵੇਖਦੇ ਹੋ? ਕਿਉਂਕਿ ਪੰਜਾਬੀਆਂ ਨੇ ਤੇ ਵਾਹ ਹੀ ਲਾਤੀ ਨਾ ਪੂਰੀ ਹੈ।
ਦੇਖੋ, ਸਰਕਾਰਾਂ ਦਾ ਯੋਗਦਾਨ ਤਾਂ ਤੁਸੀਂ ਵੀ ਸਾਰੇ ਜਾਣਦੇ ਹੋ, ਮੀਡੀਆ ਥਾਂ ਥਾਂ 'ਤੇ ਜਾ ਕੇ ਦੇਖਦਾ ਹੀ ਹੈ, ਆਪਾਂ ਨੂੰ ਪਤਾ ਹੈ ਕਿ ਸਰਕਾਰਾਂ ਕਿੰਨਾ ਕੁ ਯਤਨ ਕਰ ਰਹੀਆਂ ਨੇ, ਪਰ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜਨ ਵਾਲੀ ਜਾਂ ਸੰਗਤ ਨੇ ਸੰਗਤ ਦੀ ਸੇਵਾ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ।
ਸੁਖਬੀਰ ਸਿੰਘ ਬਾਦਲ ਵੱਲੋਂ ਵੀ ਕੋਈ ਸੇਵਾ ਕੀਤੀ ਜਾ ਰਹੀ ਹੈ, ਉਹਦੇ ਬਾਰੇ ਵੀ ਕੀ ਕਹਿਣਾ?
ਦੇਖੋ, ਬੜੀ ਚੰਗੀ ਗੱਲ ਹੈ ਕਿ ਇਹੋ ਜਿਹੇ ਵਿਪਤਾ ਦੇ ਸਮੇਂ ਵਿੱਚ ਜਿਹਨੇ ਵੀ ਸੇਵਾ ਕੀਤੀ ਹੈ, ਚਾਹੇ ਕਿਸੇ ਨੇ ਕੋਈ ਝੋਲੀ ਭਰ ਕੇ ਸੇਵਾ ਕੀਤੀ ਹੈ, ਚਾਹੇ ਕਿਸੇ ਨੇ ਬੁੱਕ ਭਰ ਕੇ ਕੀਤੀ ਹੈ, ਚਾਹੇ ਕਿਸੇ ਨੇ ਬਾਟਾ ਭਰ ਕੇ ਕੀਤੀ ਹੈ, ਹਰ ਇੱਕ ਦੀ ਸੇਵਾ ਪ੍ਰਵਾਨ ਹੈ। ਜਿਵੇਂ ਕਹਿੰਦੇ ਨੇ ਨਾ, ਕਿਸੇ ਸ਼ਹਿਰ ਨੂੰ ਅੱਗ ਲੱਗੀ ਤੇ ਕੁਛ ਲੋਕ ਜਿਹੜੇ ਸਨ ਉਹ ਬਾਲਟੀਆਂ ਭਰ ਕੇ ਖੂਹਾਂ ਤੋਂ ਲੈ ਕੇ ਆਉਣ ਲੱਗੇ, ਟੋਭਿਆਂ ਤੋਂ ਲੈ ਕੇ ਆਉਣ ਲੱਗੇ, ਤੇ ਇੱਕ ਚਿੜੀ ਜਿਹੜੀ ਸੀ ਉਹ ਚੁੰਝ ਭਰ ਕੇ ਪਾਣੀ ਦੀ ਤੇ ਅੱਗ ਤੇ ਪਾ ਰਹੀ ਸੀ। ਕਿਸੇ ਨੇ ਪੁੱਛਿਆ ਕਿ ਇੰਨਾ ਹੀ ਯਤਨ ਹੋ ਰਿਹਾ, ਤੇਰੀ ਚੁੰਝ ਨਾਲ ਕੀ ਬਣੇਗਾ? ਉਹ ਕਹਿੰਦੀ ਜਦ ਇਤਿਹਾਸ ਲਿਖਿਆ ਜਾਏਗਾ ਤੇ ਮੇਰੀ ਜਿਹੜੀ ਚੁੰਝ ਹੈ ਉਹ 'ਚ ਪਾਣੀ ਭਰੇ ਦੀ ਚਰਚਾ ਜ਼ਰੂਰ ਹੋਏਗੀ। ਚਾਹੇ ਕਿਸੇ ਨੇ ਤਿਲ ਕਰਕੇ ਸੇਵਾ ਕੀਤੀ ਹੈ, ਚਾਹੇ ਕਿਸੇ ਨੇ ਫੁੱਲ ਕਰਕੇ ਕੀਤੀ ਹੈ, ਉਹਦੀ ਸੇਵਾ ਪ੍ਰਵਾਨ ਹੈ ਔਰ ਹਰ ਇੱਕ ਨੇ ਸੇਵਾ ਕੀਤੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ, ਜਿਵੇਂ ਮੈਂ ਪੜ੍ਹਿਆ ਕਿ ਸੈਂਕੜੇ ਟਰੱਕ ਜਿਹੜੇ ਨੇ ਉਹ ਚਾਰੇ ਦੇ, ਸੈਂਕੜੇ ਟਰੱਕ ਤੂੜੀ ਦੇ ਔਰ ਇਹ 50,000 ਪਰਿਵਾਰਾਂ ਨੂੰ ਜਿਹੜੇ ਦਾਣੇ, ਕਣਕ ਜਿਹੜੀ ਹੈ ਉਹ ਮੁਹੱਈਆ ਕਰਨ ਦਾ ਉਹਨਾਂ ਨੇ ਐਲਾਨ ਕੀਤਾ ਔਰ 1 ਲੱਖ ਏਕੜ ਜ਼ਮੀਨ ਜਿਹੜੀ ਹੈ ਉਹ ਬੀਜਣ ਦਾ, ਜਿਹੜਾ ਬੀਜ ਦੇਣ ਦਾ ਉਹਨਾਂ ਨੇ ਐਲਾਨ ਕੀਤਾ। ਇਹ ਬੜਾ ਵਧੀਆ ਸ਼ਲਾਘਾਯੋਗ ਕਦਮ ਹੈ ਔਰ ਸਾਨੂੰ ਸਾਰਿਆਂ ਨੂੰ ਜਿਹੜਾ ਹੈ ਉਹ ਇਹ ਸੇਵਾ ਵਾਸਤੇ ਅੱਗੇ ਆਉਣਾ ਚਾਹੀਦਾ ਹੈ।
ਧੰਨਵਾਦ।
ਧੰਨਵਾਦ।